ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਵਕੀ ਕਵਿਤਾ ਕਰਤੇ ਨੇ ਵਕੀ ਕਵਿਤਾ ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਵਕੀ ਕਵਿਤਾ ਜਿਹਨੂੰ ਖੁਦ ਬਣਾ ਕੇ ਸ਼ਾਇਰ ਕੀ ਕਵਿਤਾ ਸਰਤਾਜ ਨਾਮ ਦੇ ਕੇ ਉਨਖੋਰ ਦੇ ਨੇ ਅੱਖਰ ਉਤਰੇ ਨਾ ਜੋ ਖੁਮਾਰੀ ਉਸ ਲੋਰ ਦੇ ਨੇ ਅੱਖਰ ਮੈਂ ਗੁਰਮਖੀ ਦਾ ਬੇਟਾ ਮੈਨੂੰ ਤੋੜ ਦੇ ਨੇ ਅੱਖਰ ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ ਫੁੱਲ ਚੂ ਮਿਲੇ ਨੇ ਫੁੱਲਾਂ ਨੂੰ ਕੋਣ ਦੱਸੇ ਦੋਨੋਂ ਦਾਨ ਚੂ ਮਿਲੇ ਨੇ ਜਿਹੜੀ ਟਿੱਬਿਆਂ ਚ ਟਾਕੇ ਉਸ ਤੋੜ ਦੇਣ ਅੱਖੜ ਅਥੋਂ ਨੂੰ ਖੇਲਣੇ ਨੂੰ ਮਿਲ ਗਏ ਕਿਸੇ ਹੋਰ ਦੇਣ ਅੱਖੜ ਜਿਵੇਂ ਗੁਰਮੁਖੀ ਦਾ ਬੇਟਾ ਮੈਨੂੰ ਤੋੜ ਦੇਣ ਅੱਖੜ ਮਾ ਖੇਲਣੇ ਨੂੰ ਦਿੱਤੇ അഖ